ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿਵੇਂ ਜੀ? ਸਾਰੇ ਠੀਕ ਠਾਕ ਜੀ? ਆਪਾਂ ਵੀ ਠੀਕ ਠਾਕ ਹਾਂ ਜੀ। ਅੱਜ ਆਪਣਾ ਤੀਜਾ ਵਲੌਗ। ਅੱਜ ਆਪਾਂ ਬਣਾਵਾਂਗੇ ਜੀ ਮਟਰ ਪਨੀਰ ਦੀ ਸਬਜ਼ੀ। ਇਹਦੇ ਲਈ ਆਪਾਂ ਲਏ ਨੇ ਅੱਧਾ ਕਿਲੋ ਮਟਰ। ਇਹ ਪਨੀਰ ਹੈ ਜੋ ਆਪਾਂ ਘਰੇ ਬਣਾਇਆ ਹੋਇਆ ਹੈ। ਤਿੰਨ ਆਪਾਂ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਦੋ ਆਪਾਂ ਟਮਾਟਰ ਲਏ ਨੇ, ਤਿੰਨ ਆਪਾਂ ਹਰੀਆਂ ਮਿਰਚਾਂ ਲਈਆਂ ਨੇ ਤੇ ਆਪਾਂ ਛੋਟਾ ਪੀਸ ਇੱਕ ਅਦਰਕ ਦਾ ਲਿਆ ਹੋਇਆ ਹੈ। ਨਾਲ ਆਪਾਂ ਲਿਆ ਜੀ ਲਸਣ। ਤੇ ਚਲੋ ਜੀ, ਆਪਾਂ ਹੁਣ ਪਹਿਲਾਂ ਤੜਕਾ ਕੱਟਦੇ ਹਾਂ। ਲਓ ਜੀ, ਤੜਕਾ ਆਪਣਾ ਕੱਟਿਆ ਗਿਆ ਹੈ। ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰੈਂਡ। ਮਸਾਲਾ। ਹਾਂਜੀ ਦੋਸਤੋ, ਮਸਾਲਾ ਆਪਣਾ ਗ੍ਰੈਂਡ ਹੋ ਗਿਆ ਹੈ ਤੇ ਅੱਜ ਆਪਾਂ ਜਿਹੜੀ ਸਬਜ਼ੀ ਬਣਾਵਾਂਗੇ ਆਪਾਂ ਕੁੱਕਰ ਵਿੱਚ। ਪਹਿਲਾਂ ਆਪਾਂ ਪਾਵਾਂਗੇ ਜੀ ਤੇਲ। ਤੇਲ ਆਪਾਂ ਪਾਵਾਂਗੇ ਜੀ ਇੱਕ ਕੜਛੀ ਭਰ ਕੇ। ਤੇਲ ਗਰਮ ਹੋ ਜਾਵੇ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਜੀਰਾ, ਇੱਕ ਚਮਚਾ ਕਰੀਬ। ਹੁਣ ਆਪਾਂ ਜਿਹੜਾ ਮਸਾਲਾ ਗ੍ਰਾਈਂਡ ਕੀਤਾ ਹੋਇਆ ਸੀ, ਆਪਾਂ ਜੀ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ, ਜਦੋਂ ਤੱਕ ਇਹਦਾ ਕਲਰ ਨਾ ਚੇਂਜ ਹੋ ਜੇ।
ਆਪਾਂ ਜੀ ਮਸਾਲੇ ਨੂੰ ਦੇਵਾਂਗੇ ਢੱਕ ਕੇ ਤਾਂ ਕਿ ਇਹ ਚੰਗੀ ਤਰ੍ਹਾਂ ਭੁੱਜ ਜਾਵੇ। ਦੇਖੋ ਜੀ, ਮਸਾਲਾ ਆਪਣਾ ਭੁੱਜ ਰਿਹਾ ਹੈ। ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਜਿਹੜਾ ਆਪਣਾ ਅਦਰਕ ਹੈ ਉਹ ਪਾਵਾਂਗੇ। ਆਪਾਂ ਅਦਰਕ ਨੂੰ ਨਾਲ ਨਹੀਂ ਪੀਸਣਾ, ਆਪਾਂ ਅਦਰਕ ਨੂੰ ਪੀਸਾਂ ਵਿੱਚ ਕੱਟਣਾ ਬਰੀਕ ਬਰੀਕ। ਅਜੇ ਆਪਾਂ ਮਸਾਲੇ ਨੂੰ ਹੋਰ 2 ਮਿੰਟ ਲਈ ਭੁੰਨਾਂਗੇ। ਤੜਕਾ ਆਪਣਾ ਗਿਆ ਹੈ ਭੁੱਜ। ਹੁਣ ਆਪਾਂ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਅੱਧਾ ਚਮਚਾ ਆਪਾਂ ਪਾਵਾਂਗੇ ਜੀ ਲਾਲ ਮਿਰਚ, ਇੱਕ ਚਮਚਾ ਆਪਾਂ ਪਾਵਾਂਗੇ ਜੀ ਹਲਦੀ ਦਾ, ਅੱਧਾ ਚਮਚ ਪਾਵਾਂਗੇ ਆਪਾਂ ਮਸਾਲੇ ਦਾ। ਲੂਣ ਆਪਾਂ ਪਾਉਣਾ ਹੈ ਜੀ ਆਪ ਸਵਾਦ ਅਨੁਸਾਰ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਲਾਵਾਂਗੇ। ਆਪਾਂ ਹੁਣ ਮਟਰ ਜਿਹੜੇ ਆ ਜੀ ਤੜਕੇ ਦੇ ਵਿੱਚ ਹੀ ਭੁੰਨਾਂਗੇ। ਇੱਕ ਆਪਾਂ ਜੀ ਮੀਡੀਅਮ ਸਾਈਜ਼ ਦਾ ਆਲੂ ਕੱਟਿਆ ਹੋਇਆ ਬਰੀਕ ਪੀਸਾਂ ਵਿੱਚ, ਇਹਨੂੰ ਵੀ ਆਪਾਂ ਇਹਨਾਂ ਦੇ ਨਾਲ ਹੀ ਪਾ ਦਾਂਗੇ। ਹੁਣ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਤੜਕੇ ਵਿੱਚ ਭੁੰਨ ਲਵਾਂਗੇ। ਲਓ ਜੀ, ਮਟਰ ਆਪਣਾ ਨੂੰ ਵੀ ਸੇਕ ਲੱਗ ਚੁੱਕਾ ਹੈ। ਆਪਾਂ ਪਨੀਰ ਵੀ ਨਾਲ ਲੱਗਦਾ ਇਹਨਾਂ ਦੇ ਵਿੱਚ ਐਡ ਕਰ ਦਾਂਗੇ। ਪਨੀਰ ਬਾਅਦ 'ਚੋਂ ਨਾ ਪਾਉਣਾ ਪਵੇ, ਨਾਲ ਹੀ ਆਪਾਂ ਪਨੀਰ ਪਾ ਦਾਂਗੇ।
ਹੁਣ ਆਪਾਂ ਇਹਦੇ ਵਿੱਚ ਕਰਾਂਗੇ ਜੀ ਪਾਣੀ ਐਡ। ਪਾਣੀ ਤੁਸੀਂ ਆਪਦੇ ਹਿਸਾਬ ਨਾਲ ਹੀ ਪਾਉਣਾ ਕਿ ਤੁਸੀਂ ਸਬਜ਼ੀ ਤਰੀ ਕਿੰਨੀ ਕੁ ਚਾਹੁੰਦੇ ਜੇ, ਜਿੰਨੀ ਗ੍ਰੇਵੀ ਤੁਹਾਨੂੰ ਚੰਗੀ ਲੱਗਦੀ ਹੈ, ਉਸ ਹਿਸਾਬ ਨਾਲ ਤੁਸੀਂ। ਆਪਾਂ ਥੋੜ੍ਹਾ ਕੁ ਪਾਣੀ ਜੀ ਹੋਰ ਪਾਵਾਂਗੇ। ਹੁਣ ਆਪਾਂ ਜੀ ਇਹਦੇ ਤੇ ਢੱਕਣ ਲਗਾ ਦਾਂਗੇ ਤੇ ਤਿੰਨ ਵਿਸਲਾਂ ਮਰਵਾਵਾਂਗੇ।
ਬਣ ਚੁੱਕੀ ਆ, ਤਿੰਨ ਵਿਸਲਾਂ ਆਪਾਂ ਮਰਾ ਲਈਆਂ ਨੇ। ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਕੁਛ ਦੇਰ ਇਹਨੂੰ ਇਦਾਂ ਹੀ ਢੱਕਣ ਬੰਦ ਹੀ ਰਹਿਣ ਦਾਂਗੇ।
ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਜੀ ਧਨੀਆ ਤੇ ਸੁੱਕੀ ਮੇਥੀ ਐਡ। ਦੇਖੋ ਜੀ, ਸਬਜ਼ੀ ਆਪਣੀ ਦਾ ਕਲਰ ਕਿੱਡਾ ਸੋਹਣਾ ਆਇਆ ਹੈ। ਹੁਣ ਆਪਾਂ ਤੁਹਾਨੂੰ ਇਹਨੂੰ ਸਰਵ ਕਰਕੇ ਦਿਖਾਵਾਂਗੇ। ਦੇਖੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੱਖਣ। ਜੇ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਹੋਵੇ, ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।